ਦਰਸ਼ਕੋ, ਅਸੀਂ ਖੜੇ ਹਾਂ ਸਿੱਧਵਾਂ ਬੇਟ ਇਲਾਕੇ ਨਹਿਰ ਦੇ ਬਿਲਕੁਲ ਨਾਲ ਪਟੜੀ ਤੇ। ਜਿਹੜੀ ਇਹ ਪਟੜੀ ਆ, ਇਹ ਜੰਡੀ ਰਸੂਲਪੁਰ ਤੋਂ ਆ ਰਹੀ ਹੈ। ਇੱਥੇ ਅੱਜ ਅ, ਲੁਧਿਆਣਾ ਦਿਹਾਤੀ ਪੁਲਿਸ ਦੇ ਸੀਆਈਏ ਸਟਾਫ ਵੱਲੋਂ ਇੱਕ ਐਨਕਾਊਂਟਰ ਹੋਇਆ, ਇੱਕ ਮੁਕਾਬਲਾ ਹੋਇਆ ਪੁਲਿਸ ਦੇ ਨਾਲ। ਤੁਸੀਂ ਦੇਖ ਸਕਦੇ ਹੋ ਪਿਛਲੇ ਜਿਹੜੇ ਸੀਨ ਹੈਗੇ ਆ, ਤੁਸੀਂ ਦੇਖ ਸਕਦੇ ਹੋ ਕਿ ਪੁਲਿਸ ਆਪਦੀ ਅ, ਕਾਰਵਾਈ ਕਰ ਰਹੀ ਹੈ, ਅ, ਲੱਗੀ ਹੋਈ ਹੈ। ਇਹ ਸੀਆਈਏ ਸਟਾਫ ਜਗਰਾਉਂ ਦੀ ਨੂੰ ਇਨਫੋਰਮੇਸ਼ਨ ਸੀ ਕਿ ਚਾਰ ਵਿਅਕਤੀ ਅ, ਜਿਹੜੇ ਕਿ ਪੰਜ ਵਿਅਕਤੀ ਇਸ ਕਾਰ ਸਕਾਰਪੀਓ ਕਾਰ ਦੇ ਵਿੱਚ ਸਵਾਰ ਸਨ, ਇਹ ਇੱਧਰ ਘੁੰਮ ਰਹੇ ਹਨ, ਸ਼ੱਕ ਸੀ। ਤਾਂ ਜਦੋਂ ਪੁਲਿਸ ਨੇ ਇਹਨਾਂ ਦਾ ਪਿੱਛਾ ਕੀਤਾ, ਅੱਗੋਂ ਆ ਕੇ ਤਾਂ ਇਹਨਾਂ ਦੀ ਗੱਡੀ ਘਬਰਾ ਕੇ ਜਿਹੜੀ ਦਰਖਤ ਨਾਲ ਟਕਰਾ ਗਈ ਔਰ ਇਹਨਾਂ ਨੇ ਪੁਲਿਸ ਨੂੰ ਦੇਖ ਕੇ ਸੀਆਈਏ ਸਟਾਫ ਦੇ ਇੱਕ ਮੁਲਾਜ਼ਮ ਤੇ ਫਾਇਰ ਕੀਤਾ, ਜੋ ਉਹਨਾਂ ਦੀ ਪੱਗ ਨੂੰ ਖਹਿੰਦਾ ਹੋਇਆ ਨਿਕਲ ਗਿਆ। ਇਹ ਤੁਸੀਂ ਦੇਖ ਸਕਦੇ ਹੋ ਅਸਲਾ ਵੀ ਉਹਨਾਂ ਦਾ ਪਿਆ ਵਾ। ਤੇ ਇੱਥੇ ਇੱਕ ਗੱਲ ਹੋਰ ਵੀ ਹੈ ਕਿ ਇੱਕ ਬੰਦਾ ਜਿਹੜਾ ਜ਼ਖਮੀ ਹੋ ਗਿਆ, ਇਹਨੂੰ ਹਸਪਤਾਲ ਭੇਜਿਆ ਗਿਆ, ਚਾਰ ਬੰਦੇ ਅਰੈਸਟ ਕਰ ਲਏ ਗਏ ਆ। ਇਹਨਾਂ ਦੇ ਕੋਲੋਂ ਇੱਕ ਗ੍ਰਨੇਡ, ਜੇ ਆਪਾਂ ਕਹਿ ਸਕਦੇ ਹਾਂ ਗ੍ਰਨੇਡ ਵੀ ਮਿਲਿਆ ਅ, ਜਿਹੜਾ ਕਿ ਜਿੰਦਾ ਹੈ। ਉਹ ਉਹਦੇ ਲਈ ਟੀਮ ਆਊਗੀ, ਟੀਮ ਆ ਕੇ ਉਸ ਗ੍ਰਨੇਡ ਨੂੰ ਡਿਸਫਿਊਜ਼ ਕਰੂਗੀ, ਉਸ ਤੋਂ ਬਾਅਦ ਲਿਜਾਇਆ ਜਾਊਗਾ। ਤੇ ਪੂਰੀ ਇੱਥੇ ਜਿਹੜੀ ਲੁਧਿਆਣਾ ਦਿਹਾਤੀ ਪੁਲਿਸ ਜਿਹੜੀ ਹੈਗੀ ਉਹ ਸਾਰੀ ਲੱਗੀ ਹੋਈ ਆ, ਆਪਣੀ ਕਾਰਵਾਈ ਕਰ ਰਹੀ ਹੈ, ਜਾਂਚ ਚੱਲ ਰਹੀ ਆ। ਤੇ ਆਓ ਤੁਹਾਨੂੰ ਸੁਣਾਉਂਦੇ ਹਾਂ ਕਿ ਐਸਐਸਪੀ ਸਾਹਿਬ ਨੇ ਇਹਦੇ ਬਾਰੇ ਇਹ ਕੀ ਕਿਹਾ।
ਪੰਜਾਬ ਤੇ ਸਾਡੇ ਡੀਜੀਪੀ ਸਾਹਿਬ ਪੰਜਾਬ ਜੀ ਵੱਲੋਂ ਜਿਹੜੀ ਮੁਹਿੰਮ ਚਲਾਈ ਹੋਈ ਹੈ ਆਰਗੇਨਾਈਜ਼ਡ ਕ੍ਰਾਈਮ ਦੇ ਖਿਲਾਫ, ਉਹਦੇ ਵਿੱਚ ਅੱਜ ਅ, ਲੁਧਿਆਣਾ ਰੂਰਲ ਪੁਲਿਸ ਦੀ ਸੀਆਈਏ ਟੀਮ ਕੋਲ ਇੱਕ ਇਨਫੋਰਮੇਸ਼ਨ ਆਈ ਸੀ, ਅ, ਜਿਹਦੇ ਵਿੱਚ ਇਹ ਸੀਗਾ ਕਿ ਕੁਝ ਬੰਦੇ ਅ, ਇਸ ਏਰੀਆ ਦੇ ਵਿੱਚ, ਜਿਹੜਾ ਆਪਣਾ ਅ, ਸਿੱਧਵਾਂ ਬੇਟ ਦਾ ਏਰੀਆ ਹੈਗਾ, ਇੱਥੇ ਸ਼ੱਕੀ ਐਕਟੀਵਿਟੀਜ਼ ਕਰ ਸਕਦੇ ਹੈਗੇ ਨੇ ਤੇ ਇਹਨਾਂ ਕੋਲ ਕੋਈ ਵਿਸਫੋਟਕ ਪਦਾਰਥ ਹੋ ਸਕਦਾ ਹੈ। ਸੋ ਅ, ਅਸੀਂ ਪਰਚਾ ਦਰਜ ਕਰਕੇ ਜਿਹੜਾ ਦੋ ਸੌ ਬਟਾ ਪੱਚੀ ਮੁਕੱਦਮਾ ਹੈਗਾ ਅੰਡਰ ਤਿੰਨ ਚਾਰ ਐਕਸਪਲੋਸਿਵ ਐਕਟ, ਪੱਚੀ ਚੁਰੰਜਾ ਉਨਾਹਠ ਆਰਮਜ਼ ਐਕਟ ਤੇ ਇੱਕ ਸੌ ਨੱਬੇ ਇਕਾਨਵੇਂ ਬੀਐਨਐਸ, ਉਹ ਦਰਜ ਕਰਕੇ ਅ, ਮੁਲਜ਼ਮਾਂ ਦੀ ਭਾਲ ਦੇ ਵਿੱਚ ਇੱਥੇ ਅਸੀਂ ਗਸ਼ਤ ਕਰ ਰਹੇ ਸੀ ਤੇ ਇਨਫੋਰਮੇਸ਼ਨ ਆਈ ਕਿ ਉਹ ਜਿਹੜੀ ਜੰਡੀ ਤੋਂ ਰੋਡ ਆਉਂਦੀ ਹੈ ਕੱਚੇ ਰਾਹ, ਅ, ਉੱਥੇ ਇਹ ਅ, ਜਿਹੜੇ ਦੋਸ਼ੀ ਹੈਗੇ ਨੇ ਹੋ ਸਕਦੇ ਹੈ। ਸੋ ਸਾਡੀ ਸੀਆਈਏ ਦੀ ਪਾਰਟੀ ਫਰੋਮ ਜਿਹੜੀ ਆਪਣੀ ਮੇਨ ਰੋਡ ਜਾ ਰਹੀ ਹੈਗੀ ਹੈ ਸਿੱਧਵਾਂ ਬੇਟ ਤੋਂ ਜਲੰਧਰ, ਉਸ ਰੋਡ ਤੋਂ ਅੰਦਰ ਨੂੰ ਜਦੋਂ ਇਹਨਾਂ ਦੇ ਅ, ਪਿੱਛੇ ਅ, ਇਹਨਾਂ ਦੀ ਭਾਲ ਦੇ ਵਿੱਚ ਆਏ ਤੇ ਜਿੱਥੇ ਆਪਾਂ ਖੜ੍ਹੇ ਹਾਂ ਇੱਥੇ ਤੋਂ ਇਸ ਤੋਂ ਥੋੜ੍ਹਾ ਜਿਹਾ ਅੱਗੇ ਜਾ ਕੇ, ਜਿਵੇਂ ਤੁਸੀਂ ਦੇਖਿਆ ਕਿ ਇਹ- ਇਹਨਾਂ ਨੇ ਇੱਕਦਮ ਗੱਡੀ, ਅ, ਸਾਡੇ ਮੁਲਾਜ਼ਮ ਨੇ ਇਸ਼ਾਰਾ ਕੀਤਾ ਰੁਕਣ ਦਾ, ਬਟ ਇਹਨਾਂ ਨੇ ਗੱਡੀ ਰੋਕਣ ਦੀ ਬਜਾਏ ਇੱਕਦਮ ਭਜਾਈ ਤੇ ਉਹ ਕਾਹਲੀ ਕਾਹਲੀ ਦੇ ਵਿੱਚ ਇਹਨਾਂ ਦੀ ਦਰਖਤ 'ਚ ਵੱਡੀ ਗ- ਵੱਜੀ ਗੱਡੀ ਤੇ ਸਾਡੇ ਮੁਲਾਜ਼ਮ ਨੇ ਵੀ ਡੰਡਾ ਮਾਰਿਆ, ਇਹਨਾਂ ਦਾ ਸ਼ੀਸ਼ਾ ਵੀ ਟੁੱਟਿਆ। ਪਿੱਛੋਂ ਇੱਕ ਬੰਦਾ ਉਤਰ ਕੇ, ਟੋਟਲ ਪੰਜ ਮੁਲਾ- ਮੁਲਜ਼ਮ ਸੀਗੇ, ਅ, ਇੱਕ ਬੰਦਾ ਜਿਹੜਾ ਹੈਗਾ ਪਿੱਛੋਂ ਉਤਰ ਕੇ ਉਹਨੇ ਸਾਡੀ ਪੁਲਿਸ ਪਾਰਟੀ ਤੇ ਫਾਇਰ ਕੀਤਾ ਤੇ ਫੋਰਚੂਨੇਟਲੀ ਸਾਡੇ ਮੁਲਾਜ਼ਮ ਦੀ ਕਿਸੇ ਦੀ ਕੋਈ ਇੰਜਰੀ ਨਹੀਂ ਹੋਈ। ਬਟ ਮੈਂ ਦੱਸਣਾ ਚਾਹਾਂਗਾ ਵੀ ਇੱਕ ਮੁਲਾਜ਼ਮ ਦੇ ਸਾਡੇ ਅ, ਪੱਗ ਦੇ ਵਿੱਚ ਅ, ਗੋਲੀ ਲੱਗੀ ਹੈਗੀ ਹੈ, ਉਹ ਸੇਫ ਹੈ ਮੁਲਾਜ਼ਮ। ਤੇ ਜਿਹੜਾ ਅ, ਜਵਾਬੀ ਕਾਰਵਾਈ ਦੇ ਵਿੱਚ ਜਦੋਂ ਸਾਡੀ ਪੁਲਿਸ ਪਾਰਟੀ ਨੇ ਇੱਕ ਫਾਇਰ ਕੀਤਾ ਤਾਂ ਇੱਕ ਮੁਲਜ਼ਮ ਜਿਹਦਾ ਨਾਮ ਹੈਗਾ ਅਮਜਦ ਮਸੀਹ, ਇਹਦੇ ਰਾਈਟ ਲੈਗ ਦੇ ਵਿੱਚ ਇੰਜਰੀ ਹੋਈ ਹੈ। ਇਹਨੂੰ ਇਮੀਡੀਏਟਲੀ ਐਂਬੂਲੈਂਸ ਕਾਲ ਕੀਤੀ ਗਈ ਤੇ ਇਹਨੂੰ ਹੁਣ ਹਸਪੀਟਲ ਭੇਜਤਾ ਹੈ ਤੇ ਐਜ਼ ਆਫ ਨਾਓ ਇਹਦੀ ਕੰਡੀਸ਼ਨ ਸਟੇਬਲ ਹੈ, ਹੁਣ ਬਾਕੀ ਉਹਦਾ ਟ੍ਰੀਟਮੈਂਟ ਕਰਾਇਆ ਜਾ ਰਿਹਾ। ਤੇ ਮੈਂ ਤੁਹਾਨੂੰ ਦੱਸਣਾ ਚਾਹਾਂਗਾ ਵੀ ਜਦੋਂ ਅਸੀਂ ਸਰਚ ਕੀਤੀ ਅ, ਤੇ ਇਹਦੇ ਵਿੱਚ ਇੱਕ ਬੰਦਾ ਹੈਗਾ ਹੈ, ਅ, ਅਰਜਨ ਨਾਮ ਦਾ ਬੰਦਾ ਉਰਫ ਚਾਟੂ, ਇਹ ਤੋਂ ਸਾਨੂੰ ਇੱਕ ਗ੍ਰੇਨੇਡ ਵੀ ਮਿਲਿਆ ਹੈਗਾ ਜਿਹੜਾ ਦੇਖਣ ਤੇ ਲਾਈਵ ਲੱਗ ਰਿਹਾ। ਬਾਕੀ ਅਸੀਂ ਬੰਬ ਡਿਸਪੋਜ਼ਲ ਸਕੁਆਡ ਵੀ ਮੰਗਾ ਲਿਆ, ਸੋ ਅ, ਜਾਬਤੇ ਅਨੁਸਾਰ ਅਸੀਂ ਉਹਨੂੰ ਵੀ ਡਿਸਪੋਜ਼ ਆਫ ਕਰਾਵਾਂਗੇ। ਨਾਲ ਇਹਨਾਂ ਤੋਂ ਇੱਕ ਬੱਤੀ ਬੋਰ ਦਾ ਪਿਸਟਲ ਵੀ ਮਿਲਿਆ, ਅ, ਇੱਕ ਖਾਲੀ ਕਾਰਤੂਸ ਅ, ਤੇ ਜਿਹੜਾ ਇੱਕ ਸਾਡੇ ਵੱਲੋਂ ਫਾਇਰ ਹੋਇਆ ਸੀ ਉਹਦਾ ਨੌਂ ਐਮ ਐਮ ਦਾ ਖਾਲੀ ਕਾਰਤੂਸ ਉਹ ਮਿਲਿਆ ਹੈਗਾ।
ਸਰ, ਇਹਨਾਂ ਵੱਲੋਂ ਕਿੰਨੇ ਫਾਇਰ ਕੀਤੇ ਗਏ ਪੁਲਿਸ ਪਾਰਟੀ ਤੇ?
ਦ- ਅ, ਇੱਕ ਫਾਇਰ ਹੋਇਆ ਜੀ ਇਹਨਾਂ ਵੱਲੋਂ ਅ, ਜਿਹੜਾ ਸਾਡੇ ਮੁਲਾਜ਼ਮ ਦੀ ਪੱਗ ਦੇ ਵਿੱਚ ਲੱਗਿਆ ਤੇ ਜਵਾਬੀ ਕਾਰਵਾਈ ਦੇ ਵਿੱਚ ਪੁਲਿਸ ਮੁਲਾਜ਼ਮ ਸਾਡੇ ਵੱਲੋਂ, ਪਾਰਟੀ ਵੱਲੋਂ ਵੀ ਇੱਕ ਫਾਇਰ ਹੋਇਆ ਜਿਹੜਾ ਉਹ ਉਹਦੀ ਲੈਗ 'ਚ ਲੱਗਿਆ।
ਜੀ। ਜੀ। ਸਰ
ਸਰ, ਕਿੰਨੇ ਵਜੇ ਦੀ ਘਟਨਾ ਜੀ ਇਹ?
ਇਹ ਹੁਣ ਤੋਂ ਇਹ ਹੁਣ ਤੋਂ ਜੀ ਅੱਧੇ ਪੌਣੇ ਘੰਟੇ ਪਹਿਲਾਂ ਦੀ ਘਟਨਾ ਹੈਗੀ ਹੈ ਜੀ, ਜਿਹੜਾ ਸਾਰਾ ਵਕੂਆ ਹੋਇਆ ਹੈ।
ਜੀ।
ਜੀ।
ਇਹਨਾਂ ਦਾ ਕੋਈ ਕ੍ਰਿਮੀਨਲ ਪਿਛੋਕੜ ਵੀ ਹੈ ਸਰ?
ਸਰ ਕਿੰਨੇ ਤੁਸੀਂ
ਇਹਦੇ ਵਿੱਚ ਉਹ ਤੋਂ ਚੈੱਕ ਕਰਾਂਗੇ ਜੀ ਹੁਣ, ਕਿਉਂਕਿ ਹੁਣੇ ਜਸਟ ਫੜੇ ਹੈਗੇ ਆ। ਸੋ ਸਾਰਾ ਇਹ ਬੇਸਿਕਲੀ ਜੋ ਇਹਨਾਂ ਨੇ ਪ੍ਰੀਲਿਮਿਨਰੀ ਦੱਸਿਆ ਹੈ ਓਰਲੀ, ਉਹ ਇਹ ਤਰਨ ਤਾਰਨ ਏਰੀਆ ਦੇ ਰਹਿਣ ਵਾਲੇ ਹੈਗੇ ਆ ਸਾਰੇ ਬੰਦੇ। ਸੋ ਇਹਨਾਂ ਦਾ ਸਾਰਾ ਕੀ ਇਹਨਾਂ ਦਾ ਕ੍ਰਿਮੀਨਲ ਬੈਕਗ੍ਰਾਉਂਡ ਹੈ, ਇਹਨਾਂ ਨੇ ਕਿਸ ਪਰਪਸ ਲਈ ਜਿਹੜਾ ਇਹ ਰਿਕਵਰੀ ਹੋਈ ਹੈ, ਕਿਸ ਪਰਪਸ ਲਈ ਇਹਨਾਂ ਨੇ ਯੂਜ਼ ਕਰਨਾ ਸੀ, ਉਹ ਸਾਰਾ ਹੁਣ ਡਿਟੇਲ 'ਚ ਇਨਵੈਸਟੀਗੇਸ਼ਨ ਕਰਕੇ ਅ, ਅੱਜ ਪਰਚਾ ਦਰਜ ਹੋਇਆ, ਕੱਲ੍ਹ ਨੂੰ ਅਸੀਂ ਰਿਮਾਂਡ ਲੈ ਕੇ ਇਹਨਾਂ ਦਾ ਡਿਟੇਲ 'ਚ ਬੜੀ ਤਫਤੀਸ਼ ਨਾਲ, ਮਤਲਬ ਤਫਸੀਲ ਨਾਲ ਡ- ਇਹਦੀ ਤਫਤੀਸ਼ ਹੋਊਗੀ ਤੇ ਤਾਂ ਕਿ ਜਿਹੜੇ ਸਾਰੇ ਫੈਕਟਸ ਹੈ ਉਹ ਸਾਹਮਣੇ ਆ ਸਕਣ। ਤੇ ਇਹਦੇ ਵਿੱਚ ਮੈਨੂੰ ਉਮੀਦ ਹੈ ਕਿ ਲਿੰਕਸ ਵੀ ਜੁੜਨਗੇ, ਕਿੱਥੋਂ ਆਇਆ ਇਹ ਜਿਹੜਾ ਗ੍ਰੇਨੇਡ ਸੀਗਾ, ਅੱਗੇ ਕਿੱਥੇ ਇਹਨਾਂ ਨੇ ਯੂਜ਼ ਕਰਨਾ ਸੀ, ਉਹ ਫਾਰਵਰਡ ਬੈਕਵਰਡ ਲਿੰਕੇਜ, ਸਾਰੀ ਜਿਹੜੀ ਇਹਦੀ ਫਾਈਨੈਂਸ਼ੀਅਲ ਟ੍ਰੇਲ ਹੈ, ਉਹ ਅਸੀਂ ਸਾਰੀ ਹੁਣ ਤਫਤੀਸ਼ ਅੱਗੇ ਇਹਨੂੰ ਅਨਅਰਥ ਕਰਾਂਗੇ।
ਸਰ ਅ, ਜ਼ਖਮੀ ਜਿਹੜਾ ਹੋਇਆ ਵਾ ਇੱਕ ਜਣਾ ਹੋਇਆ ਜੀ? ਇੱਕ ਇੱਕ ਲੱਤ ਚਾਰ ਬੰਦੇ ਜੀ?
ਜੀ ਜੀ ਇੱਕ ਹੋ- ਇੱਕ ਹੋਇਆ ਜੀ, ਇੱਕ ਹੋਇਆ। ਅ, ਉਹਨਾਂ ਨੂੰ ਅਸੀਂ ਕਾਬੂ ਕਰਕੇ ਅ, ਉਹ- ਉਹ- ਅਸੀਂ ਉਹਨਾਂ ਦੀ ਅਰੈਸਟ ਪਾਵਾਂਗੇ ਜੀ।
ਜੀ। ਜੀ।
ਜੀ।